ਹਾਂਜੀ ਦੋਸਤੋ, Tungwali Dairy Farm ਤੇ ਤੁਹਾਡਾ ਸਵਾਗਤ ਹੈ। ਆਜੋ ਤੁਹਾਨੂੰ ਦੂਜੇ ਤੀਜੇ ਸੂਏ ਤਾਜ਼ੀਆਂ ਸੂਈਆਂ ਝੋਟੀਆਂ ਦੀ ਲਾਈਨ ਲੱਗੀ ਹੋਈ ਦਿਖਾਉਣਾ। ਸਭ ਤੋਂ ਪਹਿਲਾਂ ਆਹ ਦੇਖੋ, ਸਿੰਗ ਦੇਖੋ ਇਹਦਾ, ਬਿਲਕੁਲ ਕੁੰਡਾ, ਬਹੁਤ ਸੋਹਣੀ ਝੋਟੀ ਹੈਗੀ, ਬਿਲਕੁਲ ਕੁੰਡਾ ਸਿੰਗ ਹੈਗਾ, ਸਾਰਾ ਕਾਲਾ ਰੰਗ ਹੈਗਾ ਝੋਟੀ ਦਾ। ਥਣ ਥੁਣ ਬੜਾ ਵਧੀਆ ਲੱਗਿਆ ਹੋਇਆ ਇਹਦੇ। ਦੁੱਧ 14-15 ਲੀਟਰ ਦੇਊਗੀ ਇਹ ਖੁੱਲਾ। ਆ ਇਹਦਾ ਬੱਚਾ ਹੈਗਾ। ਮੇਨ ਤਾਂ ਟੌਰ ਇਹਦੀ ਸਿੰਗ ਤੋਂ ਹੀ ਆ, ਸਿੰਗ ਦੇਖੋ ਕਿੱਡਾ ਸੋਹਣਾ ਲੱਗਿਆ। ਅੱਛਾ, ਇਹ ਤੋਂ ਬਾਅਦ ਤੁਹਾਨੂੰ ਇਸ ਤੋਂ ਵੀ ਨਗੀਨਾ ਦਿਖਾਉਣੇ ਆ। ਆਹ ਦੇਖੋ ਇਹਦਾ ਸਿੰਗ, ਕਿਉਂ ਥਣ ਇਹਦੇ ਵੀ ਬਹੁਤ ਸੋਹਣੇ ਲੱਗੇ ਹੋਏ, ਬਹੁਤ ਚੰਗੇ ਥਣ। ਆ ਜੀ ਤੀਜੇ ਨੰਬਰ ਤੇ ਆਹ ਹੈਗੀ, ਠੀਕ ਹੈ। ਸਿੰਗ ਇਹਦੇ ਵੀ ਸੋਹਣੇ ਆ। ਦੁੱਧ ਦੇਣਗੀਆਂ ਜੀ ਇਹ 14-14, 15-15 ਲੀਟਰ, ਵਿੱਚ 18-20 ਸੇਰੀਆਂ ਵੀ ਹੈਗੀਆਂ। ਇਹ ਇਸ ਟਾਈਮ ਆਪਣੇ ਫਾਰਮ ਤੇ ਅਵੇਲੇਬਲ ਆ। ਫਿਰ ਚੌਥੇ ਨੰਬਰ ਤੇ ਆ ਗਈ ਜੀ ਆਹ। ਬਸ ਉਹ ਆਹ ਦੇਖੋ ਝੋਟੀ ਦਾ ਰੰਗ ਦੇਖੋ ਇਹਦਾ, ਬਿਲਕੁਲ ਸ਼ਾਹ ਕਾਲਾ। ਇਹਦੇ ਥਣ ਬਹੁਤ ਸੋਹਣੇ ਆ ਤੇ ਇਹਦੀ ਚਵਾਈ ਬੜੀ ਵਧੀਆ ਹੈਗੀ, ਗੰਨੇ ਵਰਗੀ ਧਾਰ ਪੈਂਦੀ ਆ। ਵੇਲ ਵੂਲ ਬਹੁਤ ਲੰਮੀ ਆ ਝੋਟੀ ਦੀ ਇਹਦੀ। ਹਾਂਜੀ, ਫੇਰ ਆ ਗਈ ਆਹ। ਇਹ ਝੋਟੀ ਦੇ ਲੇਵਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਦੁੱਧ ਦੇ ਦੂ ਜੀ ਇਹ 18-20 ਲੀਟਰ, ਬਹੁਤ ਵੱਡੀ ਝੋਟੀ ਆ। ਝੋਟੀ ਤਾਂ ਕਾਹਦੀ ਮੱਝ ਆ, ਬਹੁਤ ਵੱਡੀ ਆ। ਹਾਂਜੀ, ਲਾਸਟ ਤੇ ਆ ਗਈ ਆਹ। ਬਹੁਤ ਖੁੱਲੇ ਹੱਡ ਪੈਰ ਆ ਇਹਦੇ। ਥਣ ਦੇਖੋ ਕਿੱਡਾ ਚੰਗਾ ਲੱਗਿਆ। ਸਿੰਗ ਇਹਦਾ ਖੁੱਲਾ ਥੋੜਾ ਜਿਹਾ, ਪਰ ਨਿਰਾਲੀ ਦਿਖਦੀ ਹੈ ਖੜੀ ਸਾਰਿਆਂ ਤੋਂ। ਆ ਇਹਨਾਂ ਦੇ ਬੱਚੇ ਆ ਜੀ, ਤਾਜ਼ੇ ਸੂਏ ਆ, ਬੱਚੇ ਤਾਜ਼ੇ ਆ ਸਾਰੇ, 2-2 3-3 ਦਿਨਾਂ ਦੇ। ਤੇ ਸਾਰੀਆਂ ਝੋਟੀਆਂ ਇਹ ਖੁੱਲੇ ਦੁੱਧ ਵਾਲੀਆਂ ਜੀ, 15 ਲੀਟਰ 16 ਲੀਟਰ ਕਿਸੇ ਥੱਲੇ ਦੁੱਧ ਤਿਆਰ ਹੈਗਾ, ਕਈਆਂ ਥੱਲੇ ਬੌਲੀ ਆ ਹਜੇ।
ਇਹ ਆਪਣੇ ਫਾਰਮ ਤੇ ਅਵੇਲੇਬਲ ਆ ਜੀ ਇਸ ਟਾਈਮ ਸਾਰੀਆਂ। ਜੇ ਕਿਸੇ ਨੂੰ ਕੋਈ ਚਾਹੀਦੀ ਆ ਤਾਂ ਉਹ ਜ਼ਰੂਰ ਕੰਟੈਕਟ ਕਰੇ। ਬਾਕੀ 20, 25, 30 ਡੰਗਰ ਆਪਣੇ ਫਾਰਮ ਤੇ ਹਰ ਟਾਈਮ ਹੀ ਅਵੇਲੇਬਲ ਹੁੰਦੇ ਆ। ਇਹ ਲੋਕੇਸ਼ਨ ਹੈਗੀ ਹੈ ਜੀ ਫਾਰਮ ਦੀ ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਬਾਕੀ ਮੈਂ ਨੰਬਰ ਸ਼ੇਅਰ ਕਰੂੰਗਾ ਨਾਲ, ਉੱਥੋਂ ਆ ਲੈ ਕੇ ਤੁਸੀਂ ਨੰਬਰ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ। ਠੀਕ ਹੈ ਜੀ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਜੀ।